ਕਿ ਪਰਿਵਾਰ ਦੱਸ ਰਿਹਾ ਕਿ ਉਹਦੇ ਸਰੀਰ ਦਾ ਕੋਈ ਅੰਗ ਨਹੀਂ ਸੀ ਜਿਹਦੇ ਉੱਤੇ ਉਸ ਦਾ ਕੋਈ ਪਹਿਲਾਂ ਨਿਸ਼ਾਨ ਹੋਵੇ, ਜਦੋਂ ਘਰੋਂ ਗਿਆ ਸਵੇਰੇ ਹੱਸਦਾ ਖੇਡਦਾ ਆਪਣੇ ਕੰਮਕਾਰ ਰੂਟੀਨ ਕਰਨ ਦੇ ਵਿੱਚ। ਪਰ ਉਸ ਦਾ ਸਰੀਰ ਤੋਂ ਬਾਅਦ ਜਦੋਂ ਉਸਨੇ ਵੇਖਿਆ ਡੈੱਡ ਬਾਡੀ ਨੂੰ ਜਾ ਕੇ ਪਰਿਵਾਰ ਨੇ, ਤਾਂ ਸਰੀਰ ਦਾ ਐਸਾ ਕੋਈ ਅੰਗ ਨਹੀਂ ਸੀ ਜਿੱਥੇ ਨੀਲ ਨਾ ਪਏ ਹੋਣ, ਕਿਉਂਕਿ ਉੱਥੋਂ ਪਤਾ ਲੱਗਦਾ ਕਿ ਨੀਲ ਜਿਹੜੇ ਪੈਂਦੇ ਆ ਫਿਰ ਕੁੱਟਮਾਰ ਨਾਲ ਪੈਂਦੇ ਆ। ਕਰੰਟ ਲਾਇਆ ਹੋਇਆ ਸੀ, ਪੈਰਾਂ ਦੇ ਉੱਤੇ ਕਹਿੰਦੇ ਛਾਲੇ ਸੀ ਉਸ ਤਰ੍ਹਾਂ ਦੇ, ਇਹਨਾਂ ਹੱਥਾਂ ਬਾਹਾਂ ਦੇ ਉੱਤੇ ਨੀਲ ਪਏ ਹੋਏ ਸੀ, ਕਾਲੇ ਰੰਗ ਦੇ ਧੱਬੇ ਬਣ ਚੁੱਕੇ ਸੀ, ਇਹ ਪਰਿਵਾਰ ਦੱਸਦਾ। ਹੁਣ ਮੈਡੀਕਲ ਰਿਪੋਰਟ ਨੇ ਐਵੀਡੈਂਸ ਬਣਨਾ ਕਿ ਟੌਰਚਰ ਹੋਇਆ ਤੇ ਹੋਇਆ ਕਿਵੇਂ। ਜੇਕਰ ਪੁਲਿਸ ਇੰਨੀ ਸੱਚੀ ਸਵਿੱਤਰੀ ਸੀ ਤਾਂ ਫਿਰ gagandeep singh ਦੇ ਉੱਤੇ ਪਹਿਲਾਂ ਕਿਉਂ ਨਾ ਕਾਰਵਾਈ ਕੀਤੀ? ਚੱਕਿਆ ਤਾਂ ਦੋਵਾਂ ਨੂੰ ਗਿਆ ਸੀ ਨਾ। ਬਾਅਦ ਵਿੱਚ gagandeep singh ਨੂੰ ਵੀ ਨਾਮਜ਼ਦ ਕੀਤਾ ਗਿਆ, ਫਿਰ ਅਵਤਾਰ ਸਿੰਘ ਤਾਰੀ ਜਿਹੜਾ ਪੁਲਿਸ ਵਾਲਾ ਉਹਨੂੰ ਤੇ ਇੱਕ ਦੋ ਹੋਰ ਦੱਸਦੇ ਆ ਕਿ ਮੁਲਾਜ਼ਮ ਜਿਹੜੇ ਆ ਉਸ ਦੇ ਵਿੱਚ ਜਿਹੜੇ ਨਾਮਜ਼ਦ ਕੀਤੇ ਗਏ ਆ। ਹੁਣ ਡੀਐਸਪੀ ਨੇ ਉੱਥੇ ਖੇਚਲ ਨਹੀਂ ਦੱਸਣ ਦੀ ਕਰਨ ਦੀ ਕੀਤੀ ਕਿ ਜਿਹੜਾ ਕਰਨਦੀਪ ਸਿੰਘ ਹੈ, ਜਿਹੜਾ CIA 2 ਦੇ ਵਿੱਚ ਇੰਚਾਰਜ ਲਾਇਆ, ਜਿਹਦੇ ਮੋਢੇ ਉੱਤੇ ਤੀਜੇ ਕੁ ਦਿਨ ਐਸਪੀ ਹੈ ਜਿਹੜੇ ਐਸਐਸਪੀ ਜ਼ਿਲ੍ਹੇ ਦੇ ਪੁਲਿਸ ਮੁਖੀ ਹੈ, ਕਦੇ ਪੁਲਿਸ ਡਿਸਕ ਦੇ ਦਿੰਦੇ ਆ ਸਨਮਾਨ ਵਜੋਂ ਕਿ ਬੜਾ ਵੱਡਾ ਸਾਡਾ ਮਹਾਨ ਕੰਮ ਕਰ ਰਿਹਾ, ਪੁਲਿਸ ਦਾ ਨਾਮ ਰੌਸ਼ਨ ਕਰ ਰਿਹਾ। ਇੰਸਪੈਕਟਰ ਕਰਨਦੀਪ ਸਿੰਘ, ਜਿਸ ਨੂੰ ਮੈਂ ਖੁਦ 4 ਤੋਂ 5 ਕਾਲਾਂ ਕੀਤੀਆਂ ਜਾਣਨ ਦੇ ਲਈ, ਕਿਉਂਕਿ ਜਦੋਂ ਵੀ ਅਸੀਂ ਪੁਲਿਸ ਨੂੰ ਰਿਪੋਰਟ ਕਰਦੇ ਹਾਂ ਉਸ ਦੇ ਤਸ਼ੱਦਦ ਨੂੰ, ਤੇ ਆਮ ਇੱਕ ਸਵਾਲ ਹੁੰਦਾ ਜਿਹੜੇ ਪੁਲਿਸ ਨਾਲ ਹਮਦਰਦੀ ਰੱਖਦੇ ਆ, ਕਿਉਂ ਰੱਖਦੇ ਆ ਪਤਾ ਨਹੀਂ, ਚਲੋ ਮੰਨ ਵੀ ਲਿਆ ਕਿ ਪੁਲਿਸ ਨਾਲ ਹਮਦਰਦੀ ਰੱਖਦੇ, ਔਰ ਪੱਤਰਕਾਰੀ ਦੇ ਵਿੱਚ ਵੀ ਫਰਜ਼ ਬਣਦਾ ਕਿ ਇੱਕ ਪਾਸਾ ਜੇ gagandeep singh ਦਾ ਵੀਡੀਓ ਆ ਰਿਹਾ ਸੀ, ਉਸਨੇ ਜਿਵੇਂ ਦੋਸ਼ ਲਾਏ ਪੁਲਿਸ ਦੇ ਉੱਤੇ ਕਿ ਸਾਡੇ ਨਾਲ ਇੰਨਾ ਜ਼ਿਆਦਾ ਤਸ਼ੱਦਦ ਕੀਤਾ ਗਿਆ, ਮੈਂ ਜਾਣਨਾ ਚਾਹਿਆ ਇੱਕ ਪੱਤਰਕਾਰ ਹੋਣ ਦੇ ਨਾਤੇ ਕਿ ਚਲੋ ਕਰਨਦੀਪ ਸਿੰਘ ਜਿਹੜਾ CIA incharge ਹੈ, ਕੰਟਰੋਲ ਰੂਮ ਬਠਿੰਡਾ ਪਹਿਲਾਂ ਫੋਨ ਕੀਤਾ, ਉੱਥੋਂ ਉਸ ਦਾ ਨੰਬਰ ਲਿਆ, ਉਸ ਨੂੰ ਫੋਨ ਕੀਤਾ ਪਹਿਲਾਂ ਤਾਂ ਉਹਨੇ ਕਾਲ ਨਹੀਂ ਅਟੈਂਡ ਕੀਤੀ। ਉਸ ਤੋਂ ਬਾਅਦ ਇੱਕ ਨਾਲ ਦੇ ਨਾਲ ਨਵੇਂ ਨੰਬਰ ਤੋਂ ਮੈਨੂੰ ਕਾਲ ਆਉਂਦੀ ਹੈ, ਮੈਨੂੰ ਕਹਿੰਦੇ ਹਾਂਜੀ ਕੌਣ? ਤੇ ਮੈਂ ਉਹਨੂੰ ਪੁੱਛਿਆ, ਅੱਗੋਂ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਫੋਨ ਤੁਸੀਂ ਕੀਤਾ, ਤੁਸੀਂ ਕੌਣ ਬੋਲ ਰਹੇ ਹੋ? ਉਹ ਕਹਿੰਦੇ ਤੁਹਾਡੀ ਹੁਣੇ ਕਾਲ ਆਈ ਸੀ। ਇਸ ਦਾ ਮਤਲਬ ਇਹ ਹੈ ਕਿ ਮੈਂ ਤੇ ਹੁਣੇ ਕਾਲ ਕਿਹਨੂੰ ਕੀਤੀ ਹੈ? ਇੰਸਪੈਕਟਰ ਕਰਨਦੀਪ ਸਿੰਘ ਨੂੰ। ਨਾਲ ਦੇ ਨਾਲ ਪੁੱਛਦਾ, ਜਦੋਂ ਮੈਂ ਆਪਦੀ ਪਛਾਣ ਦੱਸੀ ਕਿ ਮੈਂ ਸੰਦੀਪ ਬੋਲ ਰਿਹਾ ABC Punjab channel ਤੋਂ, ਤੇ ਨਾਲ ਦੇ ਨਾਲ ਹੀ ਫੋਨ ਕੱਟਦਿਆਂ ਹੋਇਆਂ ਕਹਿੰਦਾ ਕਿ ਮੇਰੇ ਤੋਂ ਗਲਤ ਨੰਬਰ ਲੱਗ ਗਿਆ। ਇਸ ਦਾ ਮਤਲਬ ਉਹ ਜਾਣਨਾ ਚਾਹੁੰਦਾ ਸੀ ਕਿ ਫੋਨ ਕੌਣ ਕਰ ਰਿਹਾ। ਔਰ ਉਸ ਤੋਂ ਬਾਅਦ ਵੇਖੋ ਚੱਡਿਆਂ 'ਚ ਪੂਛ ਲੈ ਕੇ ਇੰਸਪੈਕਟਰ ਭੱਜਦਾ ਕਿਵੇਂ ਹੈ। ਮੰਨਿਆ ਇਹ ਜਾਂਦਾ ਕਿ CIA staff ਦੇ ਜਿਹੜੇ ਇੰਚਾਰਜ ਲਾਏ ਜਾਂਦੇ ਆ ਨਾ, ਜਿਹੜੇ ਜ਼ਿਲ੍ਹਾ ਪੁਲਿਸ ਮੁਖੀ ਦੇ ਜਿਹੜੇ ਚਹੇਤੇ ਹੁੰਦੇ ਆ ਜਾਂ ਬੇਹੱਦ ਕਰੀਬੀ ਹੁੰਦੇ ਆ, ਜਾਂ ਐਂ ਸਮਝ ਲਓ ਕਿ ਬੜੇ ਕਾਬਲ ਹੁੰਦੇ ਆ, ਉਹਨੂੰ ਲਾਇਆ ਜਾਂਦਾ ਇੰਸਪੈਕਟਰ CIA ਦਾ ਜਿਹੜਾ ਇੰਚਾਰਜ। ਤਾਂ ਉਹ ਬੰਦੇ ਦਾ ਕੰਮ ਹੁੰਦਾ ਭਗੌੜਿਆਂ ਨੂੰ ਫੜਨਾ, ਮੁਲਜ਼ਮਾਂ ਨੂੰ ਫੜਨਾ, ਪਰ ਇੱਥੇ ਉਹ ਇਸ ਕੇਸ ਵਿੱਚ ਖੁਦ ਭਗੌੜਾ ਹੋ ਗਿਆ। ਉਸ ਤੋਂ ਬਾਅਦ ਫਿਰ ਕਿਸੇ ਹੋਰ ਸੱਜਣਾ ਮਿੱਤਰਾਂ ਨੇ ਜਿਹੜੇ ਕਿ ਇਸ ਕੇਸ ਨੂੰ ਜਾਣਨਾ ਚਾਹੁੰਦੇ ਸੀ, ਸਮਾਜਿਕ ਕਾਰਕੁਨ ਨੇ, ਉਹਨਾਂ ਨੇ ਵੀ ਜਾਣਨ ਦੀ ਕੋਸ਼ਿਸ਼ ਕੀਤੀ ਕਿ ਇੰਸਪੈਕਟਰ ਤੋਂ ਜਾਣਿਆ ਤਾਂ ਜਾਵੇ, ਉਹ ਫੋਨ ਬੰਦ ਕਰ ਜਾਂਦਾ। ਇੰਸਪੈਕਟਰ ਕਰਨਦੀਪ ਸਿੰਘ ਦੀ ਜਵਾਬਦੇਹੀ ਕਿੱਥੇ ਹੈ? ਕੀ ਐਸਐਸਪੀ ਜ਼ਿਲ੍ਹਾ ਬਠਿੰਡਾ ਨੂੰ ਨਹੀਂ ਪੁੱਛਣਾ ਚਾਹੀਦਾ ਆਪਦੇ ਇੰਸਪੈਕਟਰ ਨੂੰ ਕਿ ਉਹਨੂੰ ਵਿੱਚ ਨਾਮਜ਼ਦ ਨਹੀਂ ਕਰਨਾ ਚਾਹੀਦਾ ਕਿ ਤੇਰਾ ਸਟਾਫ ਲੋਕਾਂ ਨੂੰ ਕੁੱਟਦਾ ਮਾਰਦਾ ਹੈ, ਮੌਤ ਦੇ ਘਾਟ ਉਤਾਰ ਦਿੰਦਾ, ਤੂੰ ਕਿੱਥੇ ਹੈ? ਉਹਦੀ ਜਵਾਬਦੇਹੀ ਨਹੀਂ ਬਣਦੀ। ਕਰਨਦੀਪ ਸਿੰਘ ਚੱਡਿਆਂ 'ਚ ਪੂਛ ਲੈ ਕੇ ਇਸ ਤਰ੍ਹਾਂ ਭੱਜਿਆ ਜਿਵੇਂ ਉਸਨੇ ਕੀਤਾ ਹੀ ਕੁਛ ਨਹੀਂ ਹੁੰਦਾ, ਉਹਨੂੰ ਪਤਾ ਹੀ ਕੁਝ ਨਹੀਂ ਹੁੰਦਾ। ਇੰਚਾਰਜ ਫਿਰ ਕਾਹਦੇ ਵਾਸਤੇ ਬਣੇ ਹੋ ਤੁਸੀਂ ਜੇ ਜਵਾਬਦੇਹੀ ਨਹੀਂ ਹੈਗੀ? ਫਿਰ ਡੀਐਸਪੀ ਹਰਬੰਸ ਸਿੰਘ ਵੀ ਅੱਧੀ ਜੀ ਗੱਲ ਕਰਕੇ ਤੁਰਦੇ ਬਣਦੇ ਆ। ਮਤਲਬ ਕਿਸੇ ਦੀ ਜਵਾਬਦੇਹੀ ਹੈ ਨਹੀਂ। ਜਿੱਥੇ ਤਾਂ ਪੁਲਿਸ ਦੀ ਗੱਲ ਹੈ, ਜ਼ਿਲ੍ਹਾ ਬਠਿੰਡਾ ਪੁਲਿਸ ਦੀ ਗੱਲ ਹੈ, ਪੰਜਾਬ ਦੇ ਡੀਜੀਪੀ ਨਾ ਕੋਈ ਨਸ਼ਾ ਤਸਕਰ ਮਾੜਾ ਮੋਟਾ ਫੜ ਲੈਣ ਜਾਂ ਛੱਜਾ ਜਾਂ ਢਾਉਣਾ ਹੋਵੇ ਕਿਸੇ ਨਸ਼ਾ ਤਸਕਰ ਦਾ, ਤੇ ਮਿੰਟ ਲਾਉਂਦੇ ਆ ਟਵੀਟ ਕਰਨ ਨੂੰ ਕਿ ਅਸੀਂ ਇੰਨੇ ਕਾਬੂ ਕਰ ਲਏ, ਮੱਛੀਆਂ ਕਾਬੂ ਕਰ ਲਈਆਂ, ਮਗਰਮੱਛ ਕਾਬੂ ਕਰ ਲਏ। ਹੁਣ dgp gaurav yadav ਸਾਹਿਬ ਕਿੱਥੇ ਆ? ਇਸ ਤਰ੍ਹਾਂ ਦੀਆਂ ਘਟਨਾਵਾਂ ਕਿੰਨੀਆਂ ਵਾਪਰ ਗਈਆਂ, ਪਹਿਲੀ ਘਟਨਾ ਤਾਂ ਹੈ ਨਹੀਂ ਪੰਜਾਬ ਦੇ ਵਿੱਚ। ਕਰਨਲ ਬਾਠ ਵਾਲੇ ਮਾਮਲੇ ਦੇ ਵਿੱਚ ਝੂਠ ਤੇ ਝੂਠ ਬੋਲਣ ਦੀ ਕੋਸ਼ਿਸ਼ ਕੀਤੀ ਗਈ, ਜਿਹੜੇ ਐਸਐਸਪੀ ਨੇ ਪਰਦੇ ਪਾਉਣ ਦੀ ਕੋਸ਼ਿਸ਼ ਕੀਤੀ ਉਸ ਨੂੰ ਤਰੱਕੀ ਦੇ ਦਿੱਤੀ ਜਾਂਦੀ ਹੈ ਉਸੇ ਥਾਂ ਦੇ ਉੱਤੇ। ਪਰਿਵਾਰ ਰੋ ਰੋਂਦਾ ਕੁਰਲਾਉਂਦਾ, ਉਹਨਾਂ ਇੰਸਪੈਕਟਰਾਂ ਦਾ ਕੀ ਬਣਿਆ? ਕੋਈ ਬਾਤ ਨਹੀਂ ਪੁੱਛ ਰਿਹਾ, ਅਦਾਲਤ ਦੇ ਵਿੱਚ ਜ਼ਮਾਨਤ ਅਰਜ਼ੀਆਂ ਰੱਦ ਹੋ ਰਹੀਆਂ ਨੇ। ਹੁਣ ਗੱਲ ਆਉਂਦੀ ਹੈ ਇਸ ਕੇਸ ਦੀ। ਇਸ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਕਿਉਂ ਚੁੱਪ ਹੈ? ਪੁਲਿਸ ਦਾ ਹੈੱਡਕੁਆਟਰ ਕਿਉਂ ਸੁੱਤਾ ਪਿਆ ਘੂਕ ਨੀਂਦ ਦੇ ਵਿੱਚ? ਉਹਨਾਂ ਨੂੰ ਜਾਗਣਾ ਨਹੀਂ ਚਾਹੀਦਾ? ਪਰਿਵਾਰ ਰੋ ਰਿਹਾ, ਕੁਰਲਾ ਰਿਹਾ ਕਿ ਸਾਡੇ ਪੁੱਤਰ ਨਾਲ ਬਣੀ ਕੀ ਹੈ, ਨਾ ਉਹਦਾ ਕੋਈ ਕ੍ਰਿਮੀਨਲ ਰਿਕਾਰਡ ਹੈ। ਸਭ ਤੋਂ ਹੈਰਾਨੀ ਵਾਲੀ ਗੱਲ, ਜਾਂ ਤਾਂ ਹੋਵੇ ਨਾ ਕਿ ਉਹ ਕ੍ਰਾਈਮ ਐਡਾ ਵੱਡਾ ਕਰਦਾ ਹੋਵੇ, ਉਸ ਨੂੰ ਚੱਕਿਆ ਸ਼ੱਕ ਦੇ ਆਧਾਰ ਦੇ ਉੱਤੇ। ਔਰ ਗਗਨਦੀਪ ਇਹ ਕਹਿ ਰਿਹਾ, ਕਹਿੰਦਾ ਇਹ ਵੀ ਕਹਿ ਰਹੇ ਸੀ ਕਿ ਤੁਸੀਂ ਮਾਲ ਲੈ ਕੇ ਆਏ ਹੋ, ਇਹ ਤੁਹਾਡੇ ਉੱਤੇ ਪਰਚਾ ਪਾ ਦਿਆਂਗੇ। ਮਾਲ ਦਾ ਮਤਲਬ ਕੀ ਹੁੰਦਾ ਪੰਜਾਬ ਦੇ ਵਿੱਚ? ਕਿ ਨਸ਼ਾ ਪੱਤਾ ਵੇਚਣ ਦਾ ਕੰਮ ਕਰਦੇ ਆ। ਉਹਦਾ ਪਰਿਵਾਰ ਕਹਿ ਰਿਹਾ ਕਿ ਸਾਡਾ ਮੁੰਡਾ ਤਾਂ ਅਧਿਆਪਕ ਹੈ, ਟੀਚਰ ਹੈ। ਔਰ ਇਹ ਵੀ ਕਹਿੰਦਾ ਪਰਿਵਾਰ ਜਦੋਂ ਮਰਨ ਤੋਂ ਬਾਅਦ ਇਸੇ ਤਰ੍ਹਾਂ ਜਸਪ੍ਰੀਤ ਦੇ ਜਿਵੇਂ ਐਨਕਾਊਂਟਰ ਹੋਇਆ ਨਾ, ਵਾਰ-ਵਾਰ ਉਦਾਹਰਨਾਂ ਦੇਣੀਆਂ ਪੈਂਦੀਆਂ ਕਿਉਂਕਿ ਪੁਲਿਸ ਨੇ ਕਾਰਨਾਮੇ ਐਡੇ ਵੱਡੇ ਕਰ ਦਿੱਤੇ ਆ। ਉਦੋਂ ਵੀ ਜਸਪ੍ਰੀਤ ਦਾ ਪਰਿਵਾਰ ਕਹਿੰਦਾ ਕਿ ਜੇ ਸਾਡਾ ਬੱਚਾ ਕਿਡਨੈਪਰ ਸੀ ਤਾਂ ਉਹਨੂੰ ਕਾਨੂੰਨ ਦੇ ਹਿਸਾਬ ਨਾਲ ਸਜ਼ਾ ਮਿਲਣੀ ਚਾਹੀਦੀ ਸੀ, ਨਾ ਕਿ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ, ਗੋਲੀਆਂ ਨਾਲ ਮਾਰ ਦਿੱਤਾ ਜਾਂਦਾ। ਉਹ ਵੀ ਹਾਲੇ ਸ਼ੱਕੀ ਘੇਰੇ ਦੇ ਵਿੱਚ ਹੈ ਪੁਲਿਸ ਦੀ ਕਾਰਵਾਈ। ਹੁਣ ਮੈਂ ਇੱਥੇ ਜਿਹੜੀ ਗੱਲ ਕਰਨ ਲੱਗਾ ਸੀ, ਇਹ ਪਰਿਵਾਰ ਇਹ ਕਹਿ ਰਿਹਾ ਅਜੇ ਤੱਕ ਵੀ, ਹਾਲਾਂਕਿ ਪਰਿਵਾਰ ਦਾ ਕਹਿਣਾ ਹੈ ਕਿ ਨਾ ਸਾਡੇ ਮੁੰਡੇ ਤੇ ਪਹਿਲਾਂ ਕੋਈ ਪਰਚਾ ਸੀ, ਨਾ ਹੀ ਉਹ ਕੋਈ ਕ੍ਰਿਮੀਨਲ ਰਿਕਾਰਡ ਦੇ ਵਿੱਚ ਆਉਂਦਾ ਸੀ। ਸ਼ੱਕ ਦੇ ਆਧਾਰ ਤੇ ਜੇ ਚੱਕ ਵੀ ਲਿਆ ਗਿਆ ਸੀ, ਜੇ ਪੁਲਿਸ ਨੂੰ ਲੱਗਿਆ, CIA staff ਨੂੰ ਕਿ ਬੰਦੇ ਸ਼ੱਕੀ ਨੇ, ਨਸ਼ਾ ਵੇਚਦੇ ਹੋ ਸਕਦੇ ਆ, ਤਾਂ ਉਹਨਾਂ ਉੱਤੇ ਪੁਲਿਸ ਦੇ ਮੁਤਾਬਕ ਕਾਰਵਾਈ ਕਰਦੇ। ਕਾਨੂੰਨ ਕੀ ਕਹਿੰਦਾ? ਜੇਕਰ ਉਹ ਨਸ਼ੇ ਵੇਚਦੇ ਸੀ ਤਾਂ ਨਸ਼ਾ ਵੇਚਣ ਦੇ ਮੁਤਾਬਕ NDPS act ਹੈ ਤੁਹਾਡੇ ਕੋਲ, ਉਹ ਲਾ ਦਿਓ। ਜੇ ਕੋਈ ਹੋਰ ਕ੍ਰਾਈਮ ਕਰਕੇ ਆਏ ਸੀ, ਜੇ ਕਤਲ ਕਰਕੇ ਆਏ ਸੀ ਤੇ ਉਹ ਧਾਰਾ ਲਾ ਕੇ ਅਰੈਸਟ ਕਰੋ, ਪਰਚਾ ਦਰਜ ਕਰੋ। ਇਹ ਮਤਲਬ ਕੀ ਹੋਇਆ ਕਿ ਉਹਨਾਂ ਨੂੰ ਜਾ ਕੇ ਚੱਕੋ, CIA staff ਲੈ ਜਾਓ, ਉੱਥੇ ਟੌਰਚਰ ਕਰੋ, ਉਹਨਾਂ ਦੇ ਦਿਮਾਗ ਨੂੰ ਕਰੰਟ ਲਾਓ, ਉਹਨਾਂ ਦੇ ਗੁਪਤ ਅੰਗਾਂ ਦੇ ਉੱਤੇ ਕਰੰਟ ਲਾਓ, ਹੋਰ ਕਈ ਤਰ੍ਹਾਂ ਦੀ ਕੁੱਟਮਾਰ ਕਰੋ। ਇਹ ਕਿੱਥੋਂ ਦਾ ਇਨਸਾਫ ਹੈ?
ਨੌਜਵਾਨ ਦਾ ਜਿਹੜਾ ਚਾਚਾ ਹੈ ਉਹ ਕਹਿੰਦਾ ਜਿਵੇਂ 84 ਦੇ ਵਿੱਚ ਅਸੀਂ ਦੌਰ ਵੇਖਿਆ, 84 ਦੇ ਵਿੱਚ ਨੌਜਵਾਨਾਂ ਨੂੰ ਕਿਵੇਂ ਪੁਲਿਸ ਨੇ ਢਾਲ ਲਾ ਕੇ ਉਹਨਾਂ ਨੂੰ ਮਾਰਿਆ, ਉਹਨਾਂ ਦਾ ਕਤਲ ਕੀਤਾ, ਨੌਜਵਾਨੀ ਖਤਮ ਕਰ ਦਿੱਤੀ। ਹੁਣ ਜਿਹੜਾ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚੱਲੀ ਹੈ, ਇਹਦੀ ਆੜ ਦੇ ਵਿੱਚ ਜਿਹੜੇ ਪੁਲਿਸ ਵਾਲੇ, ਗੁੰਡੇ ਪੁਲਿਸ ਵਾਲੇ ਨੇ, ਇਹ ਜਿਹੜੇ ਨੌਜਵਾਨਾਂ ਨੂੰ ਨਿਸ਼ਾਨਾ ਬਣਾ ਰਹੇ ਨੇ ਜਿਹੜੇ ਬੇਕਸੂਰ ਨੇ।
ਬੇਕਸੂਰ ਨੌਜਵਾਨਾਂ ਨੂੰ ਨਿਸ਼ਾਨਾ ਅੱਜ ਦਾ ਨਹੀਂ ਬਣਾਇਆ ਜਾ ਰਿਹਾ, ਕਾਫੀ ਲੰਮੇ ਸਮੇਂ ਤੋਂ। ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਤੁਸੀਂ ਗੱਲ ਕਰਦੇ ਹੋ, ਲੋਕ ਆਵਾਜ਼ ਟੀਵੀ ਦੇ ਉੱਤੇ ਉਹਨਾਂ ਨੇ ਇੰਟਰਵਿਊ ਦਿੰਦਿਆਂ ਹੋਇਆਂ ਕੋਈ ਪਲ ਨਹੀਂ ਸੀ ਅਸੀਂ ਇੰਟਰਵਿਊ ਸਾਰਾ ਵੇਖਿਆ ਜਿੱਥੇ ਉਹ ਨਾ ਰੋਂਦੇ ਕੁਰਲਾਉਂਦੇ ਕਹਿ ਰਹੇ ਹੋਣ। ਉਹ ਕਹਿੰਦੇ 84 ਦੇ ਵਿੱਚ ਜਿਵੇਂ ਬੁੱਚੜਾਂ ਨੇ ਕੰਮ ਕੀਤਾ ਸੀ, ਉਹੀ ਬੁੱਚੜ CIA staff Bathinda ਬਣਿਆ। ਔਰ ਬੁੱਚੜ ਵੀ ਕਹਿੰਦੇ ਤਰਸ ਖਾ ਲੈਂਦੇ ਇੱਕ ਪਲ ਤੇ ਆ ਕੇ, ਪਰ ਇਹਨਾਂ ਬੁੱਚੜਾਂ ਨੇ ਤਾਂ ਤਰਸ ਵੀ ਨਹੀਂ ਖਾਧਾ, ਇੰਨਾ ਜ਼ਿਆਦਾ ਤਸ਼ੱਦਦ ਕੀਤਾ ਸਾਡੇ ਬੇਟੇ ਨਾਲ ਕਿ ਉਹ ਦੁਨੀਆ ਤੋਂ ਚਲਿਆ ਜਾਂਦਾ। ਛੋਟਾ ਜਿਹਾ ਉਹਦਾ ਬੇਟਾ ਹੈ, ਪਰਿਵਾਰ ਸਾਰਾ ਕੁਰਲਾ ਰਿਹਾ, ਰੋ ਰਿਹਾ ਔਰ ਰੋ ਰੋ ਕੇ ਇਸ ਤਰ੍ਹਾਂ ਆਪਣੀ ਹੱਡ ਬੀਤੀ ਦੱਸ ਰਹੇ ਨੇ। ਪਰ ਪੁਲਿਸ ਪ੍ਰਸ਼ਾਸਨ ਜਿਹੜਾ ਸ਼ਰਮ ਦਾ ਘਾਟਾ ਉਹਨਾਂ ਨੂੰ ਐਡਾ ਵੱਡਾ ਕਿ ਕੋਈ ਸਾਰ ਹੀ ਨਹੀਂ ਲਈ ਜਾ ਰਹੀ। ਇੱਕ FIR ਉਦੋਂ ਦਰਜ ਹੁੰਦੀ ਹੈ ਜਦੋਂ gagandeep singh, ਜਿਹੜਾ ਨਰਿੰਦਰ ਸਿੰਘ ਦਾ ਸਾਥੀ ਸੀ, ਦੋਸਤ ਸੀ, ਜਿਹੜਾ ਉਹਦੇ ਨਾਲ ਗਿਆ ਸੀ ਫਿਰੋਜ਼ਪੁਰ ਵਾਲੇ ਪਾਸੇ, ਉਹ ਸਗੋਂ ਦੱਸਦਾ ਆ ਕੇ ਕਿ ਮੈਨੂੰ ਵੀ ਕਿਵੇਂ ਡਰਾਇਆ ਗਿਆ ਕਿ ਤੇਰੇ ਤੇ ਵੀ ਪਰਚਾ ਪਾਵਾਂਗੇ ਜੇ ਸਾਰਾ ਕੁਝ ਸੱਚ ਦੱਸਿਆ ਤੂੰ। ਉਹਨੇ ਫਿਰ ਵੀ ਹਿੰਮਤ ਕੀਤੀ, ਇੱਕ ਵੀਡੀਓ ਪਾਈ। ਜੇ ਉਹ ਵੀਡੀਓ ਨਾ ਪਾਉਂਦਾ, ਉਹਦਾ ਕੀ ਕਰਦੇ ਕੱਲ ਨੂੰ? ਪਤਾ ਨਹੀਂ ਉਹਨੂੰ ਫੇਰ ਜਾ ਕੇ ਕਿਤੋਂ ਚੱਕ ਕੇ ਤੇ ਮਾਰ ਮੁਕਾਉਂਦੇ, ਉਹਦਾ ਕੌਣ ਜ਼ਿੰਮੇਵਾਰ ਸੀ? ਹੁਣ ਉਹ ਬੰਦਾ ਵੀ ਜਿਹੜਾ ਆ ਕਿਤੇ ਨਹੀਂ ਲੱਭ ਰਿਹਾ, ਰੂਪੋਸ਼ ਹੋਇਆ ਹੋਇਆ ਉਹ ਇਸੇ ਕਰਕੇ, ਪੁਲਿਸ ਦੇ ਡਰ ਕਰਕੇ। ਪੁਲਿਸ ਨੂੰ ਚਾਹੀਦਾ ਇਨਸਾਫ ਦੇਣਾ, ਪਰ ਇੱਥੇ ਤਾਂ ਵਰਦੀ ਦੇ ਵਿੱਚ ਹੀ ਗੁੰਡੇ ਬਣ ਗਏ ਆ। ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਉਹਨਾਂ ਦਾ ਪਰਿਵਾਰ ਕਹਿ ਰਿਹਾ ਕਿ ਇੰਨੀ ਗੁੰਡਾਗਰਦੀ ਉਹਨਾਂ ਨੇ ਕੀਤੀ ਹੈ, ਇੰਨਾ ਬੁੱਚੜਖਾਨਾ ਬਣਾ ਕੇ ਰੱਖ ਦਿੱਤਾ ਹੈ। ਇਹ ਸਾਰੇ ਮਾਮਲੇ ਦੇ ਵਿੱਚ ਪੰਜਾਬ ਦੀਆਂ ਜਿਹੜੀਆਂ ਇਨਸਾਫ ਪਸੰਦ ਜਥੇਬੰਦੀਆਂ ਨੇ, ਉਸ ਪਰਿਵਾਰ ਨਾਲ ਖੜਨਾ ਚਾਹੀਦਾ।